ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harjit Tracy California U S A ਤੋਂ। ਮੈਂ ਫੁੱਲ ਟਾਈਮ ਮਦਰ ਹਾਂ ਤੇ ਨਾਲ ਦੀ ਨਾਲ ਘਰ ਤੋਂ ਆਪਣਾ ਖੁਦ ਦਾ ਡਿਜੀਟਲ ਮਾਰਕੀਟਿੰਗ ਦਾ ਜਿਹੜਾ ਆਨਲਾਈਨ ਬਿਜ਼ਨਸ ਕਰਦੀ ਹਾਂ, ਵਰਕ ਕਰਦੀ ਹਾਂ ਆਨਲਾਈਨ ਵਰਕ ਫਰੋਮ ਹੋਮ, ਤੇ ਘਰ ਦੇ ਖਰਚਿਆਂ ਦੇ ਲਈ ਨਾਲ ਮੈਂ ਥੋੜਾ ਸਪੋਰਟ ਕਰਦੀ ਹਾਂ ਫਾਈਨੈਂਸ਼ਲੀ। You know ਜਦੋਂ ਇੱਕ ਪਰਸਨ ਹੀ ਇਕੱਲਾ ਕਮਾਉਂਦਾ ਹੁੰਦਾ ਆ ਤੇ ਘਰ ਦੇ ਇੰਨੇ ਜ਼ਿਆਦਾ ਖਰਚੇ ਆਪਣੇ ਹੁੰਦੇ ਆ, rent, bill, grocery and everything, ਜਦੋਂ ਇੱਕ ਪਰਸਨ ਇਕੱਲਾ ਕਮਾਈ ਕਰਦਾ ਹੈ, ਹਾਰਡ ਹੋ ਜਾਂਦਾ ਹੈ ਸਰਵਾਈਵ ਕਰਨਾ ਇੱਕ ਪਰਸਨ ਦੀ ਕਮਾਈ ਦੇ ਨਾਲ। ਸੋ ਸ਼ੌਂਕ ਤਾਂ ਕੀ ਪੂਰੇ ਕਰਨੇ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੇ ਆਪਣੇ ਖਰਚੇ ਆ ਉਹੀ ਮਸੀਂ ਚੱਲ ਰਹੇ ਹੈਗੇ ਆ, ਜਿੰਨੀ ਮਹਿੰਗਾਈ ਵੱਧ ਰਹੀ ਆ, ਪਲੱਸ you know ਹੋਰ ਕਈ ਕੁਛ ਅੱਜ ਹੋਰ ਅੱਜ ਕੱਲ੍ਹ ਹੋ ਰਿਹਾ ਆ। ਸੋ ਮੈਂ ਵੀ ਚਲੋ ਟਾਈਮ ਰਹਿੰਦੇ ਹੀ ਇਹ ਬਿਜ਼ਨਸ ਸਟਾਰਟ ਕਰ ਲਿਆ ਸੀਗਾ ਤੇ ਮੈਂ ਵੀ ਘਰ ਤੋਂ ਰਹਿ ਕੇ ਅਰਨਿੰਗ ਕਰਦੀ ਆ ਤੇ ਘਰ ਦੇ ਫਾਈਨੈਂਸ਼ਲੀ you know support ਦੇ ਲਈ ਥੋੜੀ ਬਾਹਲੀ ਹੈਲਪ ਕਰਦੀ ਆ ਆਪਣਾ ਕੰਮ ਕਰਕੇ। ਤੇ ਇਹ ਬਿਜ਼ਨਸ ਕਰਨ ਦੇ ਲਈ ਅੱਜ ਤੋਂ ਮੈਂ ਸੀਰੀਜ਼ ਸ਼ੁਰੂ ਕਰ ਰਹੀ ਹਾਂ ਆਪਣੀ ਨੱਬੇ ਡੇਜ਼ ਦੀ, ਕਿ ਜਿਹਦੇ ਵਿੱਚ ਤੁਹਾਨੂੰ ਮੈਂ ਵਨ ਬਾਈ ਵਨ ਕਰਕੇ ਆਪਣੇ ਬਿਜ਼ਨਸ ਦੇ ਬਾਰੇ ਇਨਫੋਰਮੇਸ਼ਨ ਦਵਾਂਗੀ, ਵਨ ਬਾਈ ਵਨ ਕਰਕੇ ਕਿ ਕਿੱਦਾਂ ਤੁਸੀਂ ਇਹ ਬਿਜ਼ਨਸ ਕਰ ਸਕਦੇ ਆ, ਕੀ ਆਪਾਂ you know ਇਹਦੇ ਵਿੱਚ ਬੈਨੀਫਿਟ ਲੈਂਦੇ ਆ ਤੇ ਕਿੱਦਾਂ ਤੁਹਾਡੇ ਇਹਦੇ ਵਿੱਚ ਲੈਵਲਸ ਅਪ ਹੁੰਦੇ ਆ। ਐਵਰੀਥਿੰਗ ਤੁਹਾਨੂੰ ਮੈਂ ਵਨ ਬਾਈ ਵਨ ਕਰਕੇ ਐਕਸਪਲੇਨ ਕਰਾਂਗੀ। ਤੇ ਜੇ ਕੋਈ ਵੀ ਇੰਟਰਸਟਿਡ ਪਰਸਨ ਆ, ਤੁਸੀਂ ਸਕਰੀਨ ਤੇ ਮੇਰਾ ਨੰਬਰ ਦੇਖ ਸਕਦੇ ਆ, ਮੈਨੂੰ WhatsApp ਤੇ ਮੈਸੇਜ ਕਰ ਸਕਦੇ ਆ। ਕਿਸੇ ਵੀ ਵੀਰ ਭਰਾ ਨੇ ਇਹ ਬਿਜ਼ਨਸ ਘਰ ਤੋਂ ਕਰਨਾ ਆ, ਕਿਸੇ ਵੀ ਭੈਣ ਨੇ ਕਰਨਾ ਆ, ਜਾਂ ਆਲਰੇਡੀ ਜਿਹੜਾ ਕੋਈ ਜੌਬ ਕਰਦਾ ਆਪਣੀ ਜੌਬ ਦੇ ਨਾਲ ਨਾਲ ਕੋਈ you know ਹੋਰ ਆਪਣਾ ਆਮਦਨ ਬਣਾਉਣ ਦੇ ਲਈ ਕੋਈ ਹੋਰ ਕੰਮ ਲੱਭ ਰਿਹਾ, ਸੋ ਉਹ ਵੀ ਇਹ ਬਿਜ਼ਨਸ ਨੂੰ ਕਰ ਸਕਦਾ ਆ। ਤੇ ਫਸਟਲੀ ਜੇ ਤੁਹਾਡਾ ਇਹ ਬਿਜ਼ਨਸ ਕਰਨ ਦਾ ਮਨ ਬਣਦਾ ਆ ਤੇ ਮੈਨੂੰ ਤੁਸੀਂ ਆਪਣਾ ਨਾਮ ਤੇ ਈਮੇਲ ਜਿਹੜਾ ਹੈਗਾ ਆ WhatsApp ਤੇ ਸੈਂਡ ਕਰ ਸਕਦੇ, ਤੁਸੀਂ ਕਿੱਥੋਂ ਰਹਿੰਦੇ ਆ। ਐਂਡ ਜਿਨ੍ਹਾਂ ਕੋਲ ਵਰਕ ਪਰਮਿਟ ਹੈਗੇ ਆ ਤੇ ਪਲੱਸ ਅਠਾਰਾਂ ਸਾਲ ਤੋਂ ਉੱਪਰ ਦੀ ਏਜ ਵਾਲੇ ਹੈਗੇ ਆ, ਇਹ ਕੋਈ ਵੀ ਬਿਜ਼ਨਸ ਨੂੰ ਕਰ ਸਕਦਾ ਆ। ਇਸ ਬਿਜ਼ਨਸ ਦੇ ਵਿੱਚ ਤੁਹਾਡਾ ਲੈਂਗੁਏਜ ਦਾ ਕੋਈ ਰੋਲਾ ਨਹੀਂ ਹੈਗਾ, ਤੁਹਾਨੂੰ ਪੰਜਾਬੀ ਦੇ ਵਿੱਚ ਵੀ ਟ੍ਰੇਨਿੰਗ ਪ੍ਰੋਵਾਈਡ ਕਰਾਈ ਜਾਂਦੀ ਆ। ਤੁਸੀਂ ਕੋਈ ਵੀ ਟ੍ਰੇਨਿੰਗ, ਸੌਰੀ, ਕੋਈ ਵੀ ਟੈਸਟ ਪਾਸ ਨਹੀਂ ਕਰਨਾ ਇਹ ਬਿਜ਼ਨਸ ਕਰਨ ਦੇ ਲਈ, ਬਟ ਤੁਹਾਡਾ ਪੇਪਰ ਵਰਕ ਜ਼ਰੂਰ ਹੋਣਾ ਆ ਜਦੋਂ ਤੁਸੀਂ ਇਹ ਕੰਮ ਨੂੰ ਕਰਨਾ ਆ। ਸੋਸ਼ਲ ਮੀਡੀਆ ਦੇ ਉੱਪਰ ਹੀ ਸਾਰਾ ਅਸੀਂ ਕੰਮ ਕਰਨਾ ਆ, ਕੋਈ ਕਿਸੇ ਨੂੰ ਜਾ ਕੇ ਅਸੀਂ ਇਨ ਪਰਸਨ ਨਹੀਂ ਮਿਲਦੇ ਹੈਗੇ, ਕੋਈ ਪ੍ਰੋਡਕਟ ਸੇਲ ਨਹੀਂ ਕਰਨਾ, ਨਾ ਹੀ ਕਿਸੇ ਨੂੰ you know family friends ਨੂੰ ਕਹਿਣਾ ਹੈ ਹਾਂਜੀ ਆਓ ਇਹ ਬਿਜ਼ਨਸ ਜੁਆਇਨ ਕਰੋ। ਅਸੀਂ ਸੋਸ਼ਲ ਮੀਡੀਆ ਤੇ ਸਾਰਾ ਕੰਮ ਕਰਨਾ ਆ। ਤੇ ਜੇ ਤੁਸੀਂ ਇੰਟਰਸਟ ਰੱਖਦੇ ਆ ਬਿਜ਼ਨਸ ਕਰਨ ਦੇ ਲਈ, ਮੈਨੂੰ ਆਪਣਾ ਨਾਮ ਤੇ ਈਮੇਲ ਮੇਰੇ WhatsApp ਤੇ ਕਰ ਸਕਦੇ ਆ। ਮੈਂ ਆਪਣੇ ਵੈਬਸਾਈਟ ਤੇ ਰਜਿਸਟਰ ਕਰਕੇ ਕੰਪਨੀ ਦੇ ਥਰੂ ਤੁਹਾਨੂੰ ਵੈਬੀਨਾਰ ਪ੍ਰੋਵਾਈਡ ਕਰਾਵਾਂਗੀ। ਤੇ ਜੇ ਤੁਸੀਂ ਇੰਗਲਿਸ਼ ਵਾਲਾ ਖੁਦ ਵੈਬੀਨਾਰ ਦੇਖਣਾ ਚਾਹੁੰਦੇ ਆ ਤੇ ਤੁਸੀਂ ਮੇਰੀ ਵੈਬਸਾਈਟ ਤੇ ਖੁਦ ਰਜਿਸਟਰ ਕਰਕੇ ਦੇਖ ਸਕਦੇ ਆ। ਤੇ ਜੇ ਤੁਸੀਂ ਪੰਜਾਬੀ ਦੇ ਵਿੱਚ ਬਿਜ਼ਨਸ ਨੂੰ ਸਮਝਣਾ ਚਾਹੁੰਦੇ ਆ, ਵੀਡੀਓ ਹੋਏਗੀ ਜਿਹੜੀ ਕਿ ਤੁਸੀਂ ਸਿਰਫ ਸੁਣਨੀ ਆ, ਤੇ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਵੀ ਕਰ ਸਕਦੇ ਆ। ਸੋਸ਼ਲ ਮੀਡੀਆ ਤੇ ਸਾਰਾ ਕੰਮ ਕਰਨਾ, ਐਡਵਰਟਾਈਜ਼ਮੈਂਟ ਦਾ ਵਨ ਬਾय ਵਨ ਕਰਕੇ ਤੁਹਾਨੂੰ ਮੈਂ ਗਾਈਡ ਕਰਾਂਗੀ, ਸਾਰੇ ਜੋ ਵੀ ਸਕਿੱਲਸ ਚਾਹੀਦੇ ਆ, ਜੋ ਵੀ ਤੁਹਾਨੂੰ ਇਹਦੇ ਲਈ you know app tool ਚਾਹੀਦੇ ਆ, ਸਾਰੇ ਪ੍ਰੋਵਾਈਡ ਕਰਾਵਾਂਗੀ। ਸੋ ਯਾ ਕੰਟੈਕਟ ਮੀ ਜੇ ਤੁਸੀਂ ਵੀ ਵਰਕ ਫਰੋਮ ਹੋਮ ਜਾਂ ਸਾਈਡ ਹਸਲ ਕਰਨਾ ਚਾਹੁੰਦੇ ਆ। Thank you ਜੀ।